किथे आख़िर छॾे अॼ तूं मूरे छॾ ॻे बजली मार्किया ਮਰਦ ਖੈਰੋ ਜੋਸ ਪਹਾਵਾ 2025 ਨੂੰ ਮੋਗਾ ਸਿਟੀ ਵਿੱਚ ਇੱਕ ਮਰਡਰ ਹੋਇਆ ਸੀ ਜਿਸ ਵਿੱਚ ਸ਼ਿਵ ਸ਼ਿਵसेना ਗੁਦਾ ਕਤਲ ਹੋ ਗਿਆ ਸੀ ਉਸ ਦਿਨ ਕਹਿ ਤੱਕ ਫਰਦ ਇਨਵੈਸਟੀਗੇਸ਼ਨ ਕਰਦੇ ਹੋਏ ਮੁਕਦਮੇ ਦੀ ਤਫਤੀਸ਼ ਦੌਰਾਨ ਸਾਨੂੰ ਜਿਹੜੀ ਕਬਡੀ ਕਾਮਯਾਬੀ ਮਿਲੀ ਹੈ ਜਿਸ ਵਿੱਚ ਜੋ ਮੇਨ ਤਿੰਨ ਸ਼ੂਟਰ ਸੀ ਉਹਨਾਂ ਨੂੰ ਮੋਗਾ ਪੁਲਿਸ ਦੀ ਸੀਏਟੀਮ ਕੇ ਮਲੌਰ ਪੁਲਿਸ ਦੀ ਸੀਏਟੀਮ ਨੇ ਹਿਊਮਨ ਇੰਟੈਲੀਜੈਂਸ ਅਤੇ ਟੈਕਨੀਕਲ ਇੰਟੈਲੀਜੈਂਸ ਦੇ ਬੇਸਿਸ ਤੇ ਮਲੌਰ ਦੇ ਜਿਹੜਾ ਬਸ ਮਲੌਰ ਬਸ ਸਟੈਂਡ ਦੀ ਬੈਕ ਸਾਈਡ ਤੋਂ ਨੂੰ ਇੱਕ ਸ਼ੂਟਆਊਟ ਦੇ ਦਰਾਂ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਇਸ ਵਿੱਚ ਜਿਹੜਾ ਉਹਨਾਂ ਨੂੰ ਸ਼ੂਟਆਊਟ ਦੇ ਦਰਾਂ ਨੂੰ ਉਹਨਾਂ ਨੇ ਪੁਲਿਸ ਪੁਲਿਸ ਪਾਰਟਿੰਗ ਦੇਖਦੇ ਹੋਏ ਇਹਦੇ ਮਰਜੀ ਸੀ ਉਹਨਾਂ ਵੱਲੋਂ ਫਾਇਰ ਕੀਤਾ ਗਿਆ ਤੇ ਜਵਾਬੀ ਕਾਰਵਾਈ ਵਿੱਚ ਜੋ ਪੁਲਿਸ ਨੇ ਵੀ ਇਸ ਤੇ ਫਾਇਰ ਕੀਤਾ ਤੇ ਜਿਸ ਵਿੱਚ ਜਿਹੜਾ ਹੈਗਾ ਸੀ ਅਰੁਣ ਸੰਧਾ ਜਿਸ ਦੀ ਜਿਹੜਾ ਮੇਨ ਸ਼ੂਟਆ ਸੀ ਉਸ ਦੀ ਸੰਜੀਲਾਤ ਵਿੱਚ ਅਤੇ ਅਰੁਣ ਉਰਫ ਦੀਪੂ ਜਿਸ ਪੁੱਤ ਜੋ ਉਸਦੇ ਨਾਲ ਹੀ ਜੋ ਇਸ ਇਨਸੀਡੈਂਟ ਵਿੱਚ ਸ਼ਾਮਿਲ ਸੀ ਉਸ ਦੀ ਖੰਬੀ ਲਾਫੀ ਰਿਪੋਰਟ ਲੱਗਿਆ ਇਸ ਦੌਰਾਨ ਜਿਹੜਾ ਉਹਨਾਂ ਦਾ ਨਾ ਤੀਸਰਾ ਸਾਥੀ ਸੀ ਜਿਸ ਦਾ ਨਾਮ ਰਾਜਵੀਰ ਹੈ ਜੋ ਮੌਕੇ ਤੋਂ ਭੱਜਣ ਲੱਗਿਆ ਤੇ ਉਸ ਦੇ ਵੀ ਜਿਹੜੀ ਹੈਈ ਦੇ ਉੱਤੇ ਬਾਰਿਸ਼ ਦੇ ਹੋਣ ਕਰਕੇ ਉੱਤੇ ਸਲਿੱਪ ਆਉਣ ਕਰਕੇ ਉਹਦੇ ਸਾਥ ਲੱਗੀ ਹੈਗੀ ਆ ਜਿਨ੍ਹਾਂ ਨੂੰ ਮੁੱਢਲੀ ਇਹਨਾਂ ਦੇ ਇਲਾਜ ਲਈ ਇਹਨਾਂ ਨੂੰ ਸਿਵਲ ਹਸਪੀਟਲ ਬਲੌਰ ਕਿਤੇ ਐਂਬਲੈਂਸ ਕਰਵਾਇਆ ਗਿਆ ਹੈਗਾ ਇਹਨਾਂ ਦੀ ਜਿਸ ਦੇ ਇਸ ਦੇ ਤਹਿਤੀ ਜਿਹੜੀ ਉੱਤੇ ਮੁਕਦੀਕ ਬਕਰੀਆ ਐਫ ਆਈ ਆਰ ਐਫ ਆਈ ਆਰ ਨੰਬਰ 37 ਅੰਡਰ ਸੈਕਸ਼ਨ 109 35 ਪੀ ਐਨ ਐਸ 2544 59 ਆਰਮਸੈਲ थाना ਮਿਸਟੀਟੀ ਮਰੋਡ ਰਜਿਸਟਰ ਕੀਤਾ ਗਿਆ ਹੈਗਾ ਇਸ ਵਿੱਚ ਮੇਨ ਜੋ ਗੱਲ ਹੈ ਇਹਨਾਂ ਦੀ ਮੋਟਲੀ ਕੋਈ ਚੀਜ਼ ਤੋਂ ਇਹ ਹੀ ਪਤਾ ਲੱਗਿਆ ਹੈਗਾ ਜੋ ਇਹਨਾਂ ਨੇ ਜਿਹੜਾ ਮਰਡਰ ਕੀਤਾ ਸੀ ਇਹਦੇ ਇਹਨਾਂ ਦੀ ਪਰਸਨਲ ਐਨਮੀਟੀ ਇਹਨਾਂ ਦੀ ਆਪਸ ਚ ਚੱਲਦੀ ਸੀ ਜੋ ਉਸ ਦੇ ਤਹਿਤ ਇਹਨਾਂ ਨੇ ਇਹ ਮਰਡਰ ਕੀਤਾ ਹੈਗਾ ਜੋ ਇਸ ਦੇ ਫਰਦਰ ਉਹਨੇ ਦੱਸਿਆ ਜੋ ਨੰਕਸ ਦੇ ਇਸ ਵਿੱਚ ਚੀਜ਼ ਦੋ ਬੰਦੇ ਹੋਏ ਇੰਜਰਡ ਹੋਏ ਸੀ ਜਿਸ ਵਿੱਚ ਇੱਕ ਬੱਚਾ ਤੇ ਇੱਕ ਜਿਹੜਾ ਸੈਕੰਡਾ ਹੋਨਰਸ ਉਹ ਵਿੰਗਰ ਹੋਇਆ ਸੀ ਤੇ ਅੱਜ ਅਸੀਂ ਮੋਗਾ ਪੁਲਿਸ ਉਸ ਦੇ ਤਹਿਤ ਵੀ ਜਿਹੜੀ ਹੈਗੀ ਉਹਨਾਂ ਨੇ ਇੱਕ ਸਟੇਟਮੈਂਟ ਸਟੇਟਮੈਂਟਸ ਲਿਖ ਕੇ ਅਸੀਂ ਉਹਨਾਂ ਦੇ ਖਿਲਾਫ ਜਿਹੜੇ ਕ्यूज ਹੈਗੇ ਨੇ ਉਹਦੇ ਖਰਾਬ ਕਰ ਦਿੱਤੇ ਐਨਕਾਊਂਟਰ ਦੇ ਅਨਸਾਰ ਇਹਨਾਂ ਕੋਲੋਂ ਕੀ ਕੀ ਬਰਾਮਦ ਹੋਇਆ ਜੀ ਐਨਕਾਊਂਟਰ ਦੌਰਾਨ ਇਹਨਾਂ ਕੋਲੋਂ ਜਿਹੜੇ ਹੈਗੇ ਆ ਉਥੋਂ 2 ਪਿਸਟਲ ਇੱਕ 34 ਬੋਰ ਦਾ ਇੱਕ 32 ਬੋਰ ਦਾ ਇੱਕ ਪੈਸ਼ਮਰਾਮ ਬਰਾਮਦ ਹੋਇਆ ਹੈ ਗਿਆ ਤੇ ਇੱਕ ਬਾਈਕ ਜੋ ਇਹਨਾਂ ਨੇ ਮਸਟ ਬੀ ਯਾ ਵੀਰੀਫਾਈ ਕਰਦੇ ਹੈਗੇ ਜਿਹੜਾ ਮੈਨੇ ਸ਼ਹਿਰ ਦੇ ਇੱਕ ਰੈਂਟੇਡ ਯੂਨਿਟ ਸੀ ਤੋਂ ਇੱਕ ਬਾਈਕ ਲਈ ਲਿਆ ਸੀ ਇਹਨਾਂ ਤੇ ਸਰ ਗਿਰਤਾ ਦੋਸ਼ੀਆਂ ਦੇ ਕੋਈ ਪਹਿਲਾਂ ਵੀ ਕੇਸਿਸ ਦਰਜ ਹੈਗੇ ਹਾਂ ਅਨਾਂ ਉੱਪਰ ਜੋ ਸਾਡੀ ਰਿਪੋਰਟ ਪੜਤਾਲ ਵੀ ਕਰਦੇ ਤੋਂ ਪਤਾ ਲੱਗਿਆ ਕਿ ਜਿਹੜਾ ਅਰਣ ਉਰਫ ਸੰਗਾ ਹੈ ਇਹਦੇ ਉੱਪਰ ਹੁਣ ਤੱਕ 7 ਮੁਕੱਦਮੇ ਰਿਸਟਰ ਹੋ ਚੁੱਕੇ ਆ ਜਿਸ ਵਿੱਚ ਮੋਸਟਲੀ ਚੋਰੀ ਦੇ ਤੇ ਜਿਹੜੀਆਂ ਲੁੱਟਫਾਂ ਦੇ ਮੁਕੱਦਮੇ ਹੈਗੇ ਆ ਜਿਹੜਾ ਅਰਣ ਉਰਫ ਦੀਪੂ ਹੈਗਾ ਇਸ ਉੱਪਰ 4 ਮੁਕੱਦਮੇ ਰਿਸਟਰ ਹੈ ਇਹ ਜਿਹੜਾ ਆਜਮੀ ਰੋਡ 'ਤੇ ਲੱਟੂ ਹੈਗਾ ਇਸ ਉੱਪਰ 2 ਐਫਆਈਆਰ ਅਨਾਮੀ ਅਰਿਸਟਡ ਹੈ ਇੱਕ ਜਿਹੜੇ ਹੁਣ ਹੈਗੇ ਸੀ ਬੇਲਤੇ ਹੈਗੇ ਸੀ ਤੇ ਇਹ ਜਿਹੜੀਆਂ ਆਈਆਂ ਸੀ ਇੰਨੀਆਂ ਗਤੀਵਿਧੀਆਂ ਜਿਹੜੀਆਂ ਸ਼ੱਕੀ ਹੈਗੀਆਂ ਸੀ ਤੇ ਗਲਤ ਗਤੀਵਿਧੀਆਂ ਜਿਹੇ ਇਹ ਸ਼ਾਮਿਲ ਸੀ